ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਕਿ ਸਮਾਜ ਨੂੰ ਸ਼ਰਮਸਾਰ ਕਰਨ ਵਾਲੀ ਹੈ। ਦੋਸਤੋ, ਮਾਂ ਬਾਪ ਧੀ ਦਾ ਪਵਿੱਤਰ ਰਿਸ਼ਤਾ ਹੁੰਦਾ ਹੈ, ਪਰ ਅੱਜ ਦੇ ਕਲਯੁੱਗ ਅਜਿਹੇ ਵੀ ਪਿਤਾ ਹਨ ਜੋ ਆਪਣੀ ਸਗੀ ਧੀ ਤੇ ਹੀ ਮਾੜੀ ਨਿਗਾਹ ਰੱਖਦੇ ਹਨ। ਦੋਸਤੋ, ਬਹੁਤ ਘੱਟ ਚਾਂਸ ਹਨ, ਲੇਕਿਨ ਕਈ ਬੰਦੇ ਇੰਨੇ ਜ਼ਿਆਦਾ ਗਿਰ ਚੁੱਕੇ ਹਨ ਜਿਹੜੇ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਹਨ। ਬਾਪ ਉਹ ਹੁੰਦਾ ਹੈ ਜਿਸ ਨੇ ਆਪਣੀ ਧੀ ਨੂੰ ਪਿਤਾ ਵਾਲਾ ਪਿਆਰ ਦੇਵੇ, ਨਾ ਕਿ ਮਾੜੀ ਨਜ਼ਰ ਰੱਖਣ ਵਾਲਾ। ਹੁਣ ਤੁਹਾਨੂੰ ਦੋਸਤੋ ਮਾਮਲਾ ਦੱਸ ਦਈਏ, what is the matter, ਮਾਮਲਾ ਕੀ ਹੈ। ਦੋਸਤੋ, ਸਸ ਸਤਨਾਮ ਸਿੰਘ ਨਾਮੀ ਵਿਅਕਤੀ ਜੋ ਕਿ ਜਿਹਦੇ ਉੱਤੇ ਆਪਣੀ ਧੀ ਨਾਲ ਜਬਰ ਜਨਾਹ ਦੇ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਲੜਕੀ ਦੇ ਮਾਤਾ, ਜੋ ਕਿ ਲੜਕੀ ਵੱਲੋਂ ਪੁਲਿਸ ਨੂੰ ਬਿਆਨ ਦਿੱਤਾ ਗਿਆ, ਉਹਦੇ ਮੁਤਾਬਕ ਦੱਸ ਰਿਹਾ ਤੁਹਾਨੂੰ। ਜਾਣਕਾਰੀ ਮੁਤਾਬਕ ਲੜਕੀ ਦੇ ਮਾਤਾ ਕਿਸੇ ਰਿਸ਼ਤੇਦਾਰੀ ਵਿੱਚ ਗਈ ਹੋਈ ਸੀ। ਘਰ ਦੇ ਵਿੱਚ ਲੜਕੀ ਇਕੱਲੀ ਸੀ ਤੇ ਉਹਦਾ ਬਾਪ ਸੀਗਾ ਘਰੇ ਤੇ ਉਹਦਾ ਬ੍ਰਦਰ ਸੀਗਾ, ਤਿੰਨੋਂ ਘਰੇ ਸੀਗੇ। ਸਤਨਾਮ ਸਿੰਘ ਰਾ- ਤਕਰੀਬਨ ਅੱਧੀ ਰਾਤ ਨੂੰ ਉੱਠਿਆ ਤੇ ਉਸਨੇ ਲੜਕੀ ਨੂੰ ਕਿਹਾ ਕਿ ਚੱਲ ਤੂੰ ਮੇਰੇ ਮੰਜੇ ਤੇ ਚੱਲ, ਮੇਰੇ ਨਾਲ ਲੇਟ ਜਾ। ਲੜਕੀ ਵੱਲੋਂ ਇਨਕਾਰ ਕੀਤਾ ਗਿਆ, ਪਰ ਸਤਨਾਮ ਸਿੰਘ ਨੇ ਲੜਕੀ ਨੂੰ ਜ਼ਬਰਦਸਤੀ ਆਪਣੇ ਨਾਲ ਆਪਣੇ ਮੰਜੇ ਉੱਤੇ ਲੈ ਗਿਆ। ਦੋਸ਼ੀ ਨੇ ਲੜਕੀ ਦਾ ਮੂੰਹ ਚੁੰਨੀ ਨਾਲ ਬੰਨ੍ਹ ਦਿੱਤਾ ਤੇ ਉਸ ਨਾਲ ਜਬਰ ਜਨਾਹ ਕੀਤਾ। ਉਸ ਤੋਂ ਬਾਅਦ ਦੋਸ਼ੀ ਵੱਲੋਂ ਲੜਕੀ ਨੂੰ ਡਰਾ- ਅਹ ਡਰਾਇਆ ਧਮਕਾਇਆ ਗਿਆ ਕਿ ਅਗਰ ਕਿਸੇ ਨੂੰ ਦੱਸਿਆ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਵਾਂਗਾ। ਸੋ ਇਹ ਦੇਖ ਕੇ ਲੜਕੀ ਚੁੱਪ ਕਰ ਗਈ। ਇਸ ਹਾਲਤ ਨੂੰ ਉਸਦੇ ਭਰਾ ਨੇ ਵੀ ਆਪਣੀ ਅੱਖੀਂ ਵੇਖਿਆ ਤੇ ਰੌਲਾ ਪਾਇਆ, ਪਰ ਅੱਧੀ ਰਾਤ ਹੋਣ ਕਾਰਨ ਕੋਈ ਵੀ ਵਿਅਕਤੀ ਨਹੀਂ ਆਇਆ। ਮਾਰਨਿੰਗ ਟਾਈਮ ਲੜਕੀ ਦੇ ਭਰਾ ਨੇ ਸਾਰੀ ਗੱਲਬਾਤ ਆਪਣੀ ਤਾਈ ਨੂੰ ਦੱਸੀ। ਲੜਕੀ ਦੀ ਤਾਈ ਨੇ ਸਾਰੀ ਗੱਲਬਾਤ ਉਸਦੀ ਮਾਂ ਨੂੰ ਦੱਸੀ। ਲੜਕੀ ਨੇ ਉਸ ਤੋਂ ਬਾਅਦ ਪੁਲਿਸ ਨੂੰ ਬਿਆਨ ਦਿੱਤਾ ਤੇ ਜਿਹਦੇ ਵਿੱਚ ਦੱਸਿਆ, ਲੜਕੀ ਦੇ ਮਾਤਾ ਵੱਲੋਂ ਪੁਲਿਸ ਕੋਲ ਕੰਪਲੇਂਟ ਕੀਤੀ ਗਈ ਤਾਂ ਲੜਕੀ ਨੇ ਬਿਆਨ ਦਿੱਤਾ। ਲੜਕੀ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰ ਘਟਨਾ ਨਹੀਂ ਹੋਈ ਹੈ, ਇਸ ਤੋਂ ਦੋ ਵਾਰ ਪਹਿਲਾਂ ਵੀ ਹੋ ਚੁੱਕੀ ਹੈ। ਦੋਸਤੋ, ਇੰਨਾ ਸਮਾਜ ਗਿਰ ਚੁੱਕਿਆ ਹੈ, ਇਹੋ ਜਿਹੇ ਬੰਦੇ ਨੂੰ ਚੌਂਕ ਵਿੱਚ ਖੜ੍ਹੀ ਕਰਕੇ ਗੋਲੀ ਮਾਰ ਦੇਣੀ ਦੇਣੀ ਚਾਹੀਦੀ ਹੈ। ਦੋਸਤੋ, ਜਦੋਂ ਦੋ ਵਾਰੀ ਪਹਿਲਾਂ ਹੋ ਚੁੱਕਿਆ ਤਾਂ ਉਹ ਫਿਰ ਵੀ ਨਹੀਂ ਹਟਿਆ ਦਰਿੰਦਾ, ਲੇਕਿਨ ਇਹ ਤੀਸਰੀ ਟਾਈਮ ਜਬਰ ਜਨਾਹ ਦਾ ਮਾਮਲਾ ਉਸਨੇ ਕੀਤਾ, ਵਾਰਦਾਤ ਕੀਤੀ। ਦੋਸਤੋ, ਹੁਣ ਸੋਚਣ ਵਾਲੀ ਗੱਲ ਇਹ ਹੈ, ਦੋਸ਼ੀ ਇੰਨਾ ਜ਼ਿਆਦਾ ਗਿਰ ਚੁੱਕਾ ਸੀਗਾ ਕਿ ਉਸ ਨੂੰ ਆਪਣੀ ਧੀ ਦਾ ਚੇਤੇ ਵੀ ਨਹੀਂ ਆਇਆ ਕਿ ਮੇਰੀ ਸਗੀ ਧੀ ਹੈ, ਮੇਰਾ ਖੂਨ ਹੈ। I think ਇਹੋ ਜਿਹੇ ਬੰ- ਵਿਅਕਤੀ ਨੂੰ ਜੀਣ ਦਾ ਕੋਈ ਅਧਿਕਾਰ ਨਹੀਂ। ਅਜਿਹੇ ਵਿਅਕਤੀ ਨੂੰ ਸਖਤ ਤੋਂ ਸਖਤ ਸਜ਼ਾ, ਉਮਰ ਕੈਦ ਦੀ ਜਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਸਮਾਜ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗਲਤ ਹਰਕਤ ਕਰਨ ਦੀ ਹਿੰਮਤ ਨਾ ਕਰ ਸਕੇ। ਅਜਿਹੇ ਕੇਸ ਫਾਸਟ ਟਰੈਕ ਅਦਾਲਤਾਂ ਦੇ ਵਿੱਚ ਚੱਲਣੇ ਚਾਹੀਦੇ ਹਨ, ਤਾਂ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਸਜ਼ਾ ਮਿਲ ਸਕੇ ਤੇ ਪੀੜਤ ਨੂੰ ਇਨਸਾਫ ਮਿਲ ਸਕੇ। ਦੋਸਤੋ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਦੋਸਤੋ, ਤੁਹਾਨੂੰ ਦੱਸ ਦਈਏ ਮਾਮਲਾ ਕਿੱਥੇ ਦਾ ਹੈ। ਦੋਸਤੋ, ਇਹ ਮਾਮਲਾ ਤਰਨਤਾਰਨ ਜ਼ਿਲ੍ਹੇ ਦਾ ਹੈ। ਦੋਸਤੋ, ਜਦੋਂ ਪੁਲਿਸ ਨੇ ਮਾਮਲਾ ਦਰਜ ਕੀਤਾ, ਉਸ ਤੋਂ ਬਾਅਦ ਪੁਲਿਸ ਨੇ ਦੋਸ਼ੀ ਨੂੰ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। Thanks for watching Sidhu K M wala T V.